ਜੈ ਮਾਈ ਜੈ ਮਹਾ ਮਦਲੇਸ਼ਵਰ ਬ੍ਰਹਮਾਨੰਦ ਗਿਰੀ ਪੰਚ ਦਸ ਨਾਮ ਭੈਰਵ ਜੋ ਨਾ ਖੜਾ ਪ੍ਰਮੁੱਖ ਸ਼੍ਰੀ ਹਿੰਦੂ ਤੱਕ ਭਾਰਤ ਅੱਜ ਇੱਕ ਜ਼ਰੂਰੀ ਗੱਲ ਲਈ ਲਾਈਵ ਹੋਇਆ ਤੁਹਾਡੇ ਨਾਲ ਸਾਰਿਆਂ ਨਾਲ ਜਿੰਨੇ ਸਨਾਤਨੀ ਭਰਾ ਹਿੰਦੂ ਭਰਾ ਰੌਲਾ ਪਾਉਂਦੇ ਆ ਝਾਕੀਆਂ ਦੇ ਖਿਲਾਫ ਅਜਿਕੇ ਨਵੀਂ ਸਵੇਰ ਚੜੀ ਜਿਹੜੇ ਝਾਕੀਆਂ ਦੇ ਖਿਲਾਫ ਸੱਜਣਾਂ ਰੋਲਾ ਪਾਉਂਦੇ ਆ ਵੀ ਝਾਕੀ ਨਹੀਂ ਹੋਣੀ ਚਾਹੀਦੀ ਮੈਂ ਵੀ ਉਹਨਾਂ ਚਾ ਮੈਂ ਵੀ ਝਾਕੀ ਦੇ ਖਿਲਾਫ ਆ ਮੈਂ ਵੀ ਕਹਿੰਦਾ ਝਾਕੀ ਨਹੀਂ ਹੋਣੀ ਚਾਹੀਦੀ ਸਰੂਪ ਨਹੀਂ ਧਾਰਨ ਕਰਨੀ ਚਾਹੀਦੀ ਪਰ ਜਦੋਂ ਕੋਈ ਸਰੂਪ ਧਾਰਨ ਕਰਨ ਵਾਲੇ ਨੂੰ ਆਪਾਂ ਆਪ ਹੀ ਜਿਹੜੇ ਰਾਖੇ ਬਣਦੇ ਆ ਮਾਫੀ ਕਰਾਣ ਚਲੇ ਜਾਗੇ ਮਾਫੀਨਾਮਾ ਦਿਵਾਨ ਚਲੇ ਜਾਗੇ ਇਹ ਮਾਫੀ ਕਰਨ ਚਲੇ ਜਾਗੇ ਮੇਰੀ ਗੱਲ ਨਹੀਂ ਆ ਜਹਾਜ ਵੀ ਨਹੀਂ ਹੋਈ ਕੋਈ ਗੱਲ ਉਸ ਦਿਨ ਅੱਛਾ ਦਿਨ ਜਿਹੜੇ ਸਾਵਣ ਚੱਲ ਰਹੇ ਆ ਜਿਹੜੇ ਲੋਕ ਅੱਜ ਕਾਲੀ ਮਾਤਾ ਮੰਦਿਰ ਦੇ ਵਿੱਚ ਲੰਗਰ ਹਾਲ 'ਚ ਬੈਠ ਕੇ ਮਾਫੀਆਂ ਦੇ ਰਹੇ ਦੀ ਮਾਫੀਆਂ ਵੰਡ ਰਹੇ ਦੀ ਤੋਰਨ ਦੇ ਹਿਸਾਬ ਨਾਲ ਮੇਰਾ ਇੱਕ ਸਵਾਲ ਆ ਉਹਨਾਂ ਨੂੰ ਬਾਕੀਆਂ ਨੂੰ ਨਹੀਂ ਕਿਉਂਕਿ ਜਿਹੜੇ ਆਮ ਲੋਕ ਗ੍ਰਸਤੀ ਵਾਲੇ ਆ ਉਹਨਾਂ ਨੂੰ ਮੇਰਾ ਕੋਈ ਸਵਾਲ ਨਹੀਂ ਵੀ ਸਾਰੇ ਧਰਮਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਆਈ ਹੈ ਵੀ ਆਮ ਲੋਕ ਜਿਹੜੇ ਗ੍ਰਸਤੀ ਵਾਲੇ ਆ ਡਿਊਟੀ ਵਾਲੇ ਆ ਉਹਨਾਂ ਨੂੰ ਧਰਮ ਦੀ ਨੌਲੇਜ ਘਟ ਜਾਂਦੀ ਹੈ ਪਰ ਜਿਹੜੇ ਠੇਕੇਦਾਰ ਬਣ ਜਾਂਦੇ ਆ ਕੋਈ ਠੇਕੇਦਾਰੀਆਂ ਹੁੰਦੀਆਂ ਨਾ ਉਹ ਵਾਲੇ ਬਣ ਜਾਂਦੇ ਆ ਤੇ ਉਹਨਾਂ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਵੀ ਸਾਵਨ ਦਾ ਸਨਾਤਨ ਦੇ ਵਿੱਚ ਕੀ ਮਹਤਮ ਹੈ ਜਿਹੜਾ ਸਾਵਨ ਦਾ ਮਹੀਨਾ ਇਹਦਾ ਕੀ ਮਹਤਮ ਕੀ ਆ ਸਨਾਤਨੀਆਂ ਦੇ ਜੀਵਨ ਦੇ ਵਿੱਚ ਅਸੀਂ ਇੱਕ ਗੈਰ Hindu ਨੂੰ ਗੈਰ ਸਨਾਤਨੀ ਨੂੰ ਜੋ ਆਪਣੇ ਮੱਧ ਵਿੱਚ ਪੱਕਾ ਹੈ ਉਹਨੂੰ ਬੁਲਾ ਕੇ ਸਾਡੇ ਸਸ ਮਹਾਵਿਦਿਆ ਦੇ ਵਿੱਚੋਂ ਸਰਵਸ਼੍ਰੇਸ਼ਟ ਦੇਵੀ ਐ ਮਾ ਕਾਲੀ ਉਹਦਾ ਸਰੂਪ ਧਾਰਨ ਕਰਦਾ ਤੇ ਬੀਬੀ ਐ ਪਾਇਲ ਮਲਿਕ ਉਹ ਆਮ ਸੋਸ਼ਲ ਮੀਡੀਆ ਦੇ ਕਾਫੀ ਐਕਟਿਵ ਰਹਿੰਦੇ ਆ ਉਹਨਾਂ ਦੇ ਹਸਬੰਡ ਵੀ ਰਹਿੰਦੇ ਆ ਉਹ ਵੀ ਰਹਿੰਦੇ ਆ ਉਹਨਾਂ ਦੇ ਪਰਿਵਾਰ ਦੀ ਰਚਨਾ ਜਿਹੜੀ ਆਪਾਂ ਸਾਰੇ ਲੋਕਾਂ ਨੂੰ ਪਤਾ ਸਾਰਾ ਪੰਜਾਬ ਐਸ ਗੱਲ ਤੋਂ ਦੁੱਖ ਤੋਂ ਪੀੜਤ ਐ ਬੜੀਆਂ ਥਾਵਾਂ ਤੇ ਨੌਜਵਾਨ ਸਾਥੀਆਂ ਨੇ ਦਰਖਾਸਤਾਂ ਦਿੱਤੀਆਂ ਸਾਡੇ ਹਿੰਦੂ ਤਖਤਾਲਾ ਨੇ ਮਲੋੜ ਚ ਦਿੱਤੀ ਪ੍ਰਵੀਨ ਸਰਪੰਚ ਨੇ ਪਵਨ ਪਨੋਟ ਨੇ ਜਿਲੰਦਰ ਦਿੱਤੀ ਸਾਡਾ ਲੋਕੇਸ਼ ਆ ਮੁੰਡਾ ਉਹਨੇ ਅਭੋਰ ਦਿੱਤੀ ਕੱਲ੍ਹ ਇਹ ਪਟਿਆਲੇ ਚ ਆਨੰਦ ਸਾਹਬਰੀ ਬਾਉ ਜੇਵਰੀ ਦਾਦਾਵਰੀ ਉਹ ਸਾਰੇ 4-5 ਬੰਦੇ ਦਰਖਾਸਤ ਦੇਣਗੇ ਸਾਹਮਣੂ ਅਸੀਂ ਲੋਕ ਆ ਜਾਂ ਹੂਰ ਨੇ ਜਿੰਨੀਆਂ ਵੀ ਜੱਥੇ ਬੰਦੀਆਂ ਕੋਈ ਵੀ ਆ ਦੇਖੋ ਜਾਂ ਤਾਂ ਸਟੈਂਡ ਹੋਣਾ ਚਾਹੀਦਾ ਚਾਹੀਦਾ ਸਾਡਾ ਝਾਕੀਆਂ ਦੇ ਖਿਲਾਫ ਤੇ ਜਾਂ ਹੱਕ ਚ ਇੱਕ ਪਾਸੇ ਹੋਣਾ ਚਾਹੀਦਾ ਦੋਨਾਂ ਦਾ ਨੰਬਰ 2 ਚਲੋ ਜੀ ਇੱਕ ਪਾਸੇ ਵੀ ਨਹੀਂ ਚੱਲਦਾ ਤੁਸੀਂ ਜਿਸ ਹਿਸਾਬ ਨਾਲ ਬਣਾ ਲਈ ਜੀਵਨੀ ਹੈ ਜਿਹੜਾ ਬੰਦਾ ਨੌਕਰੀ ਕਰਕੇ ਨਿਕਲਦਾ ਉਹਦਾ ਵੈਸੇ ਕੋਈ ਸਟੈਂਡ ਵਾਲੀ ਗੱਲ ਨਹੀਂ ਰਹਿੰਦੀ ਲੋਕ ਇਹਨੂੰ ਆਪਣੇ ਸੀਨੀਅਰ ਅਧਾਰੀਆਂ ਦੇ ਹਿਸਾਬ ਨਾਲ ਚੇਂਜ ਕਰਨੇ ਪੈਂਦੇ ਆਪਣੇ ਡਿਸੀਜਨ ਇਸ ਕੁਰਸੀ 'ਚ ਹੁੰਦਾ ਉਹ ਤੋਂ ਉੱਪਰ ਇੱਕ ਕੁਰਸੀ ਹਰੇਕ ਇਨਸਾਨ ਦੇ ਉੱਪਰ ਹੁੰਦੀ ਹੈ ਪਰ ਜੇ ਆਪਾਂ ਪਿਛਲੀ ਜ਼ਿੰਦਗੀ ਨੂੰ ਨਾਲ ਲੈ ਕੇ ਚੱਲੀ ਜਾਵਾਂਗੇ ਫਿਰ ਜਿਹੜੀ ਜ਼ਿੰਦਗੀ 'ਚ ਹੁਣ ਆਪਾਂ ਪ੍ਰਵੇਸ਼ ਕਰ ਗਏ ਉਹ ਜ਼ਿੰਦਗੀ ਨਹੀਂ ਚੱਲ ਸਕਦੀ ਅੱਜ ਗਿਣੀ ਮਿੱਠੀ ਸਾਜਿਸ਼ ਦੇ ਤਹਿਤ ਇੱਕ ਡਰਾਮਾ ਹੋਇਆ ਜਿਹਦੇ ਵਿੱਚ ਮੈਨੂੰ ਲੱਗਿਆ ਨਿੱਜੀ ਤੌਰ ਤੇ ਨਾ ਤੁਸੀਂ ਉਹਨੂੰ ਗੰਗਾ ਜਲ ਪਿਆਇਆ ਨਾ ਤੁਸੀਂ ਕੋਈ ਤਲਾਵਾ ਬੰਨਿਆ ਨਾ ਤੁਸੀਂ ਕੋਈ ਉਹਦੇ ਤਿਲਕ ਲਾਇਆ ਜਿਹੜਾ ਤੁਹਾਡੇ ਧਰਮ ਨੂੰ ਮੰਨ ਗਈ ਈਨ ਮੰਨ ਗਈ ਜਾਂ ਮਾਫੀ ਮੰਗੀ ਇਹ ਫਿਲਮੀ ਡਾਇਲਗ ਕਰਵਾ ਕੇ ਲੋਕਾਂ 'ਚ ਤੇ ਆਪਾਂ ਨੂੰ ਕਿੰਨੇ ਅਧਿਕਾਰ ਦਿੱਤਾ ਮਾਫੀ ਲੈਣ ਦਾ ਭਾਈ ਪ੍ਰਿਥਵੀ ਤੇ ਤੇਰਾ ਖੜੇ ਨੇ ਜੇ ਅਸੀਂ ਇਹ ਖੜਿਆਂ 'ਚ ਕਈਏ ਵੀ ਸੀ ਇਹ ਖੜਿਆਂ ਦੇ ਹਿਸਾਬ ਨਾਲ ਮਾਫੀ ਦੇਤੀ ਤੇਰਾ ਖੜੇ ਕਿਸੇ ਹੋਰ ਮਹਾਮਕਲੇਸ਼ਵਰ ਨਾਲ ਕੋਈ ਆ ਗਿਆ ਤੁਹਾਡੇ ਨਾਲ ਮਾਫੀ ਦੇਣ ਕਿਸੇ ਅਖਾੜੇ ਆ ਕਿਉਂਕਿ ਜੇ ਉਹਨੇ ਮਾਫੀ ਮੰਗਣੀ ਸੀ ਫਿਰ ਉਹ ਅਖਾੜਾ ਪ੍ਰੀਸ਼ਦ ਤੇ ਜਾਂਦੀ ਜੇ ਮਾਫੀ ਮੰਗਣਾ ਚਾਹੁੰਦੀ ਸੀ ਅਖਾੜਾ ਪ੍ਰੀਸ਼ਦ ਤੇ ਜਾਂਦੀ ਇੱਕ ਬੰਦਾ ਇੱਕ ਅਖਾੜੇ ਦਾ ਮਹਾਮਕਲੇਸ਼ਵਰ ਸੁਪਰੀਮੋ ਪਾਵਰ ਥੋੜੀ ਹੋ ਗਿਆ ਇੱਕ ਲੰਗਰ ਚੈਰੀਟੇਬਲ ਜਿਹੜਾ ਟਰਸਟ ਹੈ ਉਹ ਕੋ ਸੁਪਰੀਮੋ ਥੋੜੀ ਹੋ ਗਿਆ ਵੀ ਉਹ ਸਾਰੀ ਦੁਨੀਆ ਸਾਰੇ ਹਿੰਦੂਆਂ ਦਾ ਠੇਕੇਦਾਰ ਮਾਫ ਕਰ ਦੇਗਾ ਐਸਾ ਕੁਝ ਨਹੀਂ ਨਾ ਮਾਫੀਆਂ ਨੂੰ ਹੋਈ ਹੈ ਨਾ ਮਾਫੀ ਚੱਲਣੀ ਹੈ ਜੇ ਜਿਹੜੇ ਬੰਦੇ ਅੱਜ ਲੰਗਰ ਚੈਰੀਟੇਬਲ ٹرسٹ ਵਾਲੀ ਟੀਮ ਨੇ ਉਹਨੂੰ ਮਾਫ ਕੀਤਾ ਆਪਣੇ ਕੋਲ ਬੁਲਾ ਕੇ ਕਿਉਂਕਿ ਜੇ ਹਿੰਦੂ ਸੁਰੱਖਿਆ ਸਮಿತಿ ਦੀ ਗੱਲ ਕਰਾਂ ਤਾਂ ਹਿੰਦੂ ਸੁਰੱਖਿਆ ਸਮਿਤੀ ਦੇ ਜਿਹੜਾ 올 ਇੰਡੀਆ ਪ੍ਰਧਾਨ ਨੇ ਆਸ਼ੋਕ ਗੋਤਮ ਜੀ ਉਹਦਾ ਤੀਰਥ ਯਾਤਰਾ ਤੇ ਗਏ ਨੇ ਜਿਹਨਾਂ ਦੂਜੇ ਪ੍ਰਧਾਨ ਰਾਜੇਸ਼ ਕੇਰ ਉਹ ਵੀ ਉੱਥੇ ਹੈ ਨਹੀਂ ਤਾਂ ਲਿਆ ਸਮਤੀ ਵਾਲਿਆਂ ਨੂੰ ਬੁਲਾਇਆ ਨਹੀਂ ਤਖਤ ਤੋਂ ਆਪਾਂ ਇਹਨਾਂ ਨੂੰ ਪਹਿਲਾਂ ਕੱਢ ਚੁੱਕੇ ਆ ਜਿਹੜੇ ਬੀਬਾ ਜੀ ਉੱਥੇ ਬੈਠ ਕੇ ਮਾਫੀ ਨਾਮੇ ਵੰਡ ਰਹੇ ਆ ਰਿਟਰਨ ਚ ਕੱਢਿਆ ਤਖਤ ਨਾਲ ਉਹਨਾਂ ਦਾ ਸਬੰਧ ਕੋਈ ਨਹੀਂ ਦੂਸਰੀ ਗੱਲ ਜੇ ਚੈਰੀਟੇਬਲ ਟਰਸਟ ਮਾਫ ਕਰਿਆ ਕਰਨਗੇ ਤੇ ਫਿਰ ਧਾਰਮਿਕ ਫੋਨ ਕਿੱਥੇ ਰਹਿ ਜਾਏਗੀ ਜੇ ਇਹਨਾਂ ਨੇ ਇਹ ਕੰਮ ਹੀ ਕਰਨਾ ਸੀ ਮਾਫੀ ਵਾਲਾ ਵੈਸੇ ਤਾਂ ਮਾਫੀ ਹੈ ਨਹੀਂ ਉਹਨੂੰ ਬੀਬੀ ਨੂੰ ਕਿਸੇ ਪ੍ਰਕਾਰ ਦੀ ਇਹਨਾਂ ਨੇ ਕੀਤੇ ਕਰਾਇਆ ਮਾਫੀ ਨਹੀਂ ਹੋ ਜਾਣੀ ਪਰਚਾ ਹੋਏਗਾ ਕੱਲ ਤੱਕ ਉਹਦੇ ਖਿਲਾਫ ਜਿੱਥੇ ਮਰਜ਼ੀ ਹੋਏ ਪਰਚਾ ਹੋ ਜਾਣਾ ਦੂਜੀ ਗੱਲ ਹੈ ਇੱਕ ਬੜੀ ਕਰਮ ਦੇ ਸੋਚਣ ਸਮਝਣ ਵਾਲੀ ਅੱਜ ਪੰਜਾਬ ਗਊ ਤਸਕਰੀ ਤੇ ਗਊ ਮਾਸਿਤ ਤੋਂ ਪੀੜਿਤ ਹੋਇਆ ਪਿਆ ਤਸਕਰੀ ਤੋਂ ਗਊ ਹੰਤਿਆ ਪੰਜਾਬ ਚ ਬੇਥਾ ਹੋ ਰਹੀ ਐ ਮੈਨੂੰ ਇਹ ਜਿਹੜੇ ਸਾਥੀਆਂ ਨੇ ਮਾਫੀ ਕੀਤੀ ਅੱਜ ਨਾ ਤਾਂ ਫਗਵਾੜੇ ਦੀਗੇ ਜਿਹੜੇ ਨੌਜਵਾਨਾਂ ਨੇ ਉਹ ਫੜੇ ਉਥੇ ਤਸਕਰ ਜਿਨ੍ਹਾਂ ਨੇ ਐਜੀਟੇਸ਼ਨ ਕੀਤੀ ਪੁਨਿਸ਼ਤੀਸ਼ ਨੇ ਪਿਛਲੇ ਦਿਨਾਂ ਦੇ ਵਿੱਚ ਰਾਜ ਉਥੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਫੇਰ ਫੜੇ ਸਾਰੇ ਪੰਜਾਬ ਤੇ ਟੱਕਰਾ ਮਾਰ ਰਹੇ ਆ ਭੂਤ ਵਾਲਾ ਮੁੰਡਾ ਆਪਣਾ ਉਹ ਰਾਮਪੁਰੇ ਫੂਲ ਵਾਲਾ ਤੁਹਾਡਾ ਸਾਥੀ ਹੈ ਉਹ ਸਹਾਰਾ ਵਾਲਾ ਜਵਕ ਸੰਦੀਪ ਵਰਮਾ ਉਹ ਬੜੇ ਵੱਡੇ ਪੱਧਰ ਤੇ ਗਊ ਸੇਵਾ ਕਰ ਰਿਹਾ ਹੈ ਇਧਰੋਂ ਇਹ ਕਰ ਰਹੇ ਨੇ ਥਾਂ ਥਾਂ ਤੇ ਗਊ ਮਾਸ ਦੇ ਟਰੱਕ ਫੜੇ ਜਾ ਰਹੇ ਨੇ ਦੰਗਾਂ ਦੀ ਤਸਕਰੀ ਫੜੀ ਜਾ ਰਹੀ ਹੈ ਯਾਰੀ ਕਿਵੇਂ ਦੇ ਹਿੰਦੂ ਲੀਡਰ ਆ ਆਪਾਂ ਕਿਵੇਂ ਦੇ ਹਿੰਦੂ ਲੋਕ ਆ ਆਪਾਂ ਕਿਵੇਂ ਦੇ ਆਪਾਂ ਸਾਧੂ ਆ ਵੀ ਅਸੀਂ ਮناسب ਹੀ ਨਹੀਂ ਸਮਝਦੇ ਵੀ ਸਰਕਾਰ ਨੂੰ ਇਹ ਗੱਲ ਕਹੀਏ ਵੀ ਗਊ ਮਾਤਾ ਨੂੰ ਜਿਹੜਾ ਰਾਸ਼ਟਰੀ ਦਰਜਾ ਹੋਣਾ ਚਾਹੀਦਾ ਹੈ ਗਊ ਮਾਤਾ ਦੀ ਹੱਤਿਆ ਬੰਦ ਹੋਣੀ ਚਾਹੀਦੀ ਹੈ ਅਸੀਂ ਮਾਫੀ ਤੋਂ ਕਰ ਰਹੇ ਹਾਂ ਉਹ ਗਊ ਪ੍ਰੇਮੀ ਆ ਜਿਹਨਾਂ ਨੂੰ ਮਾਫ ਕੀਤਾ ਅੱਜ ਅਸੀਂ ਗਊ ਪ੍ਰੇਮੀਾਂ ਤੋਂ ਨਹੀਂ ਮਾਫੀ ਕਿਤੇ ਧਿਆਨ ਰੱਖਣੀ ਚਾਹੀਦੀ ਹੈ ਗੱਲ ਵੀ ਉਹ ਕੌਣ ਨੇ ਤੁਸੀਂ ਉਹਨਾਂ ਨੂੰ ਗੰਗਾ ਜਲ ਤੱਕ ਨਹੀਂ ਪਿਆ ਸਕੇ ਤੁਸੀਂ ਉਹਨਾਂ ਨੂੰ ਤਿਲਕ ਦੀ ਧਾਰਨਾ ਨਹੀਂ ਕਰਾ ਸਕੇ ਤੁਸੀਂ ਉਹਨਾਂ ਨੂੰ ਮੌਲੀ ਨਹੀਂ ਬਣਵਾ ਸਕੇ ਪਿਛਲੇ ਸਮਿਆਂ 'ਚ ਵੀ ਅਸੀਂ ਬੁਲਾਏ ਆ ਲੋਕ ਚਾਹੇ ਤੁਸੀਂ ਕਿਸੇ ਸਮਾਜ ਤੋਂ ਕਹਦੇ ਹੋ ਕਿਸੇ ਧਰਮ ਤੋਂ ਕਹਦੇ ਹੋ ਕਿਸੇ ਤੋਂ ਕਹੀ ਜੋ ਪਰ ਜਿਹਨੂੰ ਜਿਹਨੂੰ ਤੁਸੀਂ ਮਾਫੀ ਨਾਮੇ ਲਈ ਕਾਲੀ ਮਾਤਾ ਮੰਦਰ ਬੁਲਾਇਆ ਸਭ ਤੋਂ ਪਹਿਲਾਂ ਗੰਗਾਜਲ ਫਿਰ ਹੱਥ ਤੇ ਮੌਲੀ ਮੱਥੇ ਤੇ ਤਿਲਕ ਤੇ ਜਿਹੜਾ ਸ਼ਮਾ ਯਾਚਨਾ ਉਹ ਮਾਈ ਦੇ ਚਰਨਾ ਚ ਕਿਉਂਕਿ ਅੱਜ ਮੈਨੂੰ ਤਾਂ ਇੱਕ ਚੀਜ਼ ਨਹੀਂ ਸਮਝ ਲੱਗੀ ਜਿਹੜੀ ਮੈਂ ਲਾਈਵ ਦੇਖ ਰਿਹਾ ਸੀ ਵੀ ਪਟਿਆਲਾ ਕਾਲੀ ਮਾਤਾ ਮੰਦਰ ਦੇ ਵਿੱਚ ਜਿੱਥੇ ਮਾਈ ਸ਼ੋਭਤ ਹੈ ਉਹ ਸਥਾਨ ਸਰਵ ਉੱਚ ਹੈ ਕਿ ਇੱਕ ਜਿਹੜੇ ਬੀਬਾ ਜੀ ਉੱਥੇ ਬੈਠ ਕੇ ਮਾਫੀਨਾਮੇ ਵੰਡ ਰਹੇ ਸੀ ਉਹ ਸਰਵਉੱਚ ਨੇ ਕਿਉਂਕਿ ਮਾਫੀਨਾਮਾ ਹਮੇਸ਼ਾ ਮਾਈ ਦੇ ਦਰ ਤੇ ਮੰਗਿਆ ਜਾਂਦਾ ਪਹਿਲੀਆਂ ਮਾਫੀਆਂ ਵੀ ਜਿਹੜੀਆਂ ਮਾਈ ਦੇ ਦਰ ਤੇ ਹੋਈਆਂ ਬਾਅਦ ਦੇ ਵਿੱਚ ਨਿਰਣੇ ਲਿਆ ਜਾਂਦਾ ਵੀ ਆਪਾਂ ਨੂੰ ਸਜ਼ਾ ਦੇਣੀ ਹੈ ਆਪਾਂ ਨੂੰ ਕੀ ਕਰਨਾ ਹੈ ਇਹ ਤਾਂ ਮਿੰਟ ਪੰਜਾਂ ਦੀ ਨਿਬੜਤਾ ਕੰਮ ਇੱਕ ਘੰਟੇ ਚ ਭਾਂਡੇ ਮਾਂਜਨੇ ਆ ਚਲੋ ਜੀ ਨਿਬੜੋ ਆ ਅਸਲ ਚ ਨਹੀਂ ਦੱਸਿਆ ਵੀ ਆਪਣਾ ਜਿਹੜਾ ਸਮਝੌਤਾ ਹੈ ਉਹ ਕੀ ਹੋਇਆ ਉਹਨਾਂ ਨੇ ਇੱਥੇ ਕੌਣ ਲੈ ਕੇ ਆਇਆ ਹੈ ਉਹਨਾਂ ਦੀ ਕੰਪਲੇਂਟ ਕਿਹੜੇ ਸਾਥੀ ਨੇ ਕੀਤੀ ਸੀ ਇਹਨਾਂ 'ਚ ਜਿਹੜੇ ਇੱਥੇ ਲੈ ਕੇ ਪਹੁੰਚੇ ਆ ਤੇ ਸਮਝੌਤਾ ਕਰਨਾ ਇਹਨਾਂ ਕਿੰਨਾ ਕੁ ਕਾਲੀ ਹੋ ਗਈ ਸੀ ਸਮਝੌਤਾ ਕੀਤਾ ਕਿ ਇਹਨਾਂ ਨਾਲ ਉਹ ਜਿਹੜੇ ਭੈਜੀ ਮਲਿਕ ਨੇ ਉਹ ਇਸਲਾਮ ਦੇ ਵਿੱਚ ਪੱਕੇ ਨੇ ਆਪਣੇ ਧਰਮ 'ਚ ਠੀਕ ਹੈ ਉਹਨਾਂ ਦੇ ਹਸਬੰਡ ਦਾ ਉਹਨਾਂ ਦਾ ਉਹਨਾਂ ਦੀ ਸੈਕਿੰਡ ਜਿਹੜੀ ਧਰਮ ਦੇ ਵਿੱਚ ਵਾਈਫ ਆ ਉਹਨਾਂ ਦਾ ਬੱਚਿਆਂ ਦਾ ਸਾਰਾ ਆਪਾਂ ਨੂੰ ਹੈਨਾ ਟੋਟਲ ਤਕਰੀਬਨ ਸੋਸ਼ਲ ਮੀਡੀਆ ਰਹੀ ਗਿਆ ਜੇ ਕੋਈ ਸਨਾਪ ਨਹੀਂ ਹੁੰਦਾ ਜਿਹਨੇ ਕਿਤੇ ਨੇ ਮਾਫ ਕੀਤਾ ਹੁੰਦਾ ਤਾਂ ਵੀ ਸਾਡੇ ਕੋਈ ਮਾੜੀ-ਮੋਟੀ ਗੱਲ ਹਜਮ ਹੋ ਜਾਂਦੀ ਪਰ ਇਹ ਗੱਲ ਮੇਰੇ ਨਹੀਂ ਹਜਮ ਹੋਈ ਵੀ ਸਾਵਣ ਦੇ ਦਿਨ ਚੱਲ ਰਹੇ ਆ ਗਾਊ ਮਾਤਾ ਦੀ ਗੱਲ ਕਰਨੀ ਚਾਹੀਦੀ ਹੈ ਗਾਊ ਰੱਖਿਆ ਦੀ ਗੱਲ ਕਰਨੀ ਚਾਹੀਦੀ ਹੈ ਗਾਊ ਹਿੱਤ ਦੀ ਮੰਗੰਦਾਰੀ ਦੀ ਗੱਲ ਕਰਨੀ ਚਾਹੀਦੀ ਹੈ ਇਹ ਸਾਰੀ ਜਿਹੜੀ ਪਾਲਿਸੀ ਦਾ ਅੱਦਲਵ ਦੀ ਉਲਟ ਹੈ ਆਪਾਂ ਉਹਨਾਂ ਨੂੰ ਯਾਰ ਮਾਫ ਕਰੀ ਜਾ ਰਹੇ ਆ ਤੇ ਘਰ ਵੀ ਕਿਵੇਂ ਰਹੇ ਆ ਇੱਕ ਨਾਟਕੀ ਢੰਗ ਤਿਆਰ ਕੀਤਾ ਹੋਇਆ ਸਮਝ ਨਹੀਂ ਲੱਗੀ ਗੱਲ ਦੀ ਸਮਝ ਤੋਂ ਬਾਹਰ ਸੀ ਅੱਜ ਸਿਸਟਮ ਬਾਕੀ ਤੁਸੀਂ ਪੰਜਾਬੀ ਹਿੰਦੂਆਂ ਜਿਹੜੇ ਸਾਥੀਆਂ ਵੀ ਤੇ ਆਪਣਾ ਆਪਣਾ ਜਿਹੜਾ ਡਿਸੀਜਨ ਉਹ ਜ਼ਰੂਰ ਦੇਣਾ ਚਾਹੀਦਾ ਹੈ ਅਸੀਂ ਤੁਹਾਨੂੰ ਮਾਫ ਕੀਤਾ ਨਹੀਂ ਤੇ ਨਾਮ ਨੂੰ ਤਰੀਏ ਕਿਉਂਕਿ ਦੇਖੋ ਪਰਚਾ ਬਣਦਾ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਵੀ ਜਨਮਸਤਮੀ ਦੇ ਨੇੜੇ ਇੱਕ ਮੁਹਾਲੀ ਤੋਂ ਨਹੀਂ ਸਾਰੀ ਤਰਵਾੜੇ ਤੋਂ ਪਰਚਾ ਦਰਜ ਹੋਇਆ ਇੱਕ ਭੈਂਜੀ ਦੇ ਖਿਲਾਫ ਉਹ ਅੱਜਕੱਲ੍ਹ ਪੰਜਾਬ ਛੱਡ ਕੇ ਦਿੱਲੀ ਚਲੇ ਗਏ ਤਰੀਕਾਂ ਦੇ ਜਾਂਦੇ ਆ ਉਹਨਾਂ ਨੂੰ ਵੀ ਇਸੇ ਟੀਮ ਨੇ ਆਹੀ ਲੋਕਾਂ ਨੇ ਆਹੀ ਦਰਸ਼ਕਾਂ ਨੇ ਜਿਹੜੇ ਅੱਜ ਸੀ ਉਥੇ ਮਾਫ ਕਰਤਾ ਉਹਨੇ ਆਪਣੇ ਕੁੱਤੇ ਨੂੰ ਕ੍ਰਿਸ਼ਨ ਭਗਵਾਨ ਦੀ ਪੁਸ਼ਾਕ ਪੁਆਈ ਸੀ ਸਾਡੀ ਟੀਮ ਨੇ ਉਥੇ ਉਹ ਪਰਚਾ ਦਰਜ ਕਰਾਇਆ ਸੀ ਪੁਨਮ ਪੈਲੀ ਦੀ ਤਲਵਾੜੇ ਵਾਲੇ ਕ੍ਰਿਸ਼ਨ ਜਨ ਨਾਲੇ ਸਾਥੀ ਸੀ ਸਨਾਤਨੀ ਸਾਰੇ ਸਾਡੇ ਹੈ ਨਾ ਤੇ ਕਿਸੇ 'ਚ ਵਰਕ ਕਰਦਾ ਜਿਹੜਾ ਸਨਾਤਨ ਨਹੀਂ ਕੰਮ ਕਰ ਰਿਹਾ ਜਿਹਦਾ ਪਰਚਾ ਦਰਜ ਕਰਾ ਰਿਹਾ ਉਹ ਬਿਲਕੁਲ ਰਾਈਟ ਹੈ ਉਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਇਹੀ ਬੀਬੀ ਨੇ ਜਿਹੜੀ ਅੱਜ ਮਾਫ ਕਰਦੀ ਫਿਰਦੀ ਜੁੱਥੇ ਇਨੇ ਨੂੰ ਮਾਫ ਕਰਨ ਲਈ ਕਹਤਾ ਮਾਫ ਹੋ ਗਈ ਜੀ ਉਹ ਪਰ ਅਸੀਂ ਤਾਂ ਨਹੀਂ ਮਾਫ ਕੀਤੀ ਪਰਚਾ ਅੱਜ ਵੀ ਚੱਲ ਰਿਹਾ ਹੈ ਉਹ ਤਰੀਕਾ ਆ ਜਾਂਦੀ ਹੈ ਦਿੱਲੀ ਤੋਂ ਜੇ ਸਾਡੇ 16 ਕਲਾ ਸੰਪੂਰਨ ਭਗਵਾਨ ਨੂੰ ਅਵਤਾਰ ਨੂੰ ਤੁਸੀਂ ਇਸ ਤਰ੍ਹਾਂ ਦੇ ਕੱਪੜੇ ਪਵਾ ਸਕਦੇ ਹੋ ਅਸੀਂ ਪਰਚਾ ਕਰਾ ਰਹੇ ਹਾਂ ਕਿਉਂ ਛੱਡੀਏ ਕਿਉਂ ਦਈਏ ਮਾਫੀ ਨਾਂਨੇ ਇਸ ਕਰਕੇ ਮਾਫੀਆਂ ਦਾ ਸਿਸਟਮ ਤੇ ਜਿਹੜਾ ਜੋਗ ਹੁੰਦਾ ਕਦੇ ਬਹਿ ਕੇ ਸਲਾਹ مشورہ ਕਰਕੇ ਸਿਸਟਮ ਨਾਲ ਕਰਕੇ ਵੀ ਕਿਵੇਂ ਕੀਤੀ ਜਾ ਸਕਦੀ ਹੈ ਕਿਹਨੂੰ ਕੀਤੀ ਜਾ ਸਕਦੀ ਹੈ ਮਾਪਡੰਡ ਕੀ ਹੈ ਉਹ ਕਹਿੰਦੀ ਮੈਂ ਆਪਣੀ ਬੇਟੀ ਨੂੰ ਖੁਸ਼ ਕਰਨ ਵਾਸਤੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਬਾ ਪਾਈ ਜੇ ਤੋ ਆਪਣੀ ਬੇਟੀ ਨੂੰ ਖੁਸ਼ ਕਰ ਰਹੀ ਸੀ ਕਿਸੇ ਹੋਰ ਧਰਮ ਦਾ ਵੀ ਰੂਪ ਧਾਰਨ ਕਰਕੇ ਦਿਖਾਦੇ ਸਨ ਜਿਸ ਧਰਮ ਚੋਂ ਪੂਆ ਤੋਂ ਆਪਣੇ ਮੁਹੰਮਦ ਦੀ ਦਾ ਰੂਪ ਧਾਰਨ ਕਰਕੇ ਦਿਖਾਦੇ ਸਨ ਤੁਹਾਡੇ ਇਸਲਾਮ ਦੇ ਮੁਤਾਬਕ ਕਿਸੇ ਦਾ ਰੂਪ ਧਾਰਨ ਕਰਕੇ ਦਿਖਾਦੇ ਜਿਹੜੇ ਧਰਮ ਚੋਂ ਆ ਸਾਡੇ ਧਰਮ ਦੇ ਵਿੱਚ ਰੂਪ ਧਾਰਨ ਕਰਨਾ ਬੜਾ ਸੌਖਾ ਤੁਹਾਡੇ ਲਈ ਜਿਹੜਾ ਮਰਜੀ ਧਾਰਨ ਕਰ ਲੇ ਆਪਣੇ ਧਰਮ ਦੇ ਵਿੱਚ ਰੂਪ ਕਿਉਂ ਨਹੀਂ ਧਾਰਨ ਕਰਦੇ ਵੀ ਉਹੋ ਜੇ ਸਾਡੇ ਵਾਲੇ ਨੇ ਜਿਹੜੇ ਉਹਨਾਂ ਨੂੰ ਮਾਫ਼ ਕਰਨ ਦੇ ਰੂਪੇ ਉਹਨਾਂ ਦੀ ਸਾਡੇ ਧਰਮ ਦੇ ਵਿੱਚ ਕੋਈ ਪਲਾਸਥਾ ਨਹੀਂ ਜਿਹੜੇ ਲੋਕ ਸ਼ਰਮੀਕ ਲੋਕ ਸਾਡੇ ਧਰਮ ਤੇ ਆਸਥਾ ਰੱਖਦੇ ਆ ਉਹਨਾਂ ਦਾ ਮੈਂ ਸਤਿਕਾਰ ਕਰਦਾ ਉਹਨਾਂ ਨੂੰ ਨਹੀਂ ਮੈਂ ਕਹਿੰਦਾ ਜਿਹੜੇ ਮਾਈ ਦੇ ਜਾਣ ਮੱਥਾ ਟੇਕਣ ਉਹਨਾਂ ਦਾ ਦਰਵਾਜ਼ਾ ਖੁੱਲ੍ਹਾ ਮਾਈ ਕਾਲੀਓ ਟੇਕ ਸਰਦੇ ਆ ਜਿਹੜੇ ਬੰਦੇ ਦੀ ਟੇਕ ਹੀ ਹੈ ਨਹੀਂ ਸਾਡੇ ਧਰਮ ਚ ਜਿਹੜੇ ਸਾਡੇ ਧਰਮ ਤੇ ਵਿਸ਼ਵਾਸ ਨਹੀਂ ਕਰਦੇ ਆਪਣੇ ਧਰਮ ਤੇ ਖੜੇ ਆ ਖੜੇ ਰਹੋ ਕੋਈ ਦਿੱਕਤ ਨਹੀਂ ਪਰ ਗੱਲ ਇਹ ਆ ਫਿਰ ਆਪਾਂ ਦੂਜੇ ਧਰਮਾਂ ਦਾ ਮਜ਼ਾਕ ਵੀ ਨਾ ਉਡਾਈਏ ਇਹ ਮਜਾਦ ਉਡਾਵਾਂਗੇ ਫੇਰ ਜਿਹੜਾ ਤੁਹਾਡੇ ਮੁਤਾਬਕ ਸਜ਼ਾ ਬਣਦੀ ਹੈ ਉਹ ਸਜ਼ਾ ਪ੍ਰਾਪਤ ਕਰੋ ਇਹ ਤੁਹਾਨੂੰ ਮਾਫੀ ਨਹੀਂ ਕਰ ਸਕਦੇ ਜਿਹੜੇ ਬੰਦੇ ਨੇ ਅੱਜ ਕੀਤਾ ਬਿਲਕੁਲ ਇਸ ਮਾਫੀ ਨਾਮੇ ਦਾ ਜਿਹੜਾ ਡਟ ਕੇ ਵਿਰੋਧ ਤੇ ਖੰਡਨ ਕਰਦਾ ਇਹ ਬਿਲਕੁਲ ਗਲਤ ਹੈ ਤੇ ਜਿੱਥੇ-ਜਿੱਥੇ ਇਹਦੇ ਖਿਲਾਫ ਕੰਪਲੇਂਟਾਂ ਚੱਲ ਰਹੀਆਂ ਆ ਬੀਬੀ ਦੇ ਇਸ ਭੈਣ ਦੇ ਸਾਡੀ ਦੇ ਉਹ ਜਿਹੜਾ ਪਰਚਾ ਉਹ ਕੱਲ੍ਹ ਤੱਕ ਦਰਜ ਹੋ ਜਾਏਗਾ ਨਹੀਂ ਹੋਏਗਾ ਤਾਂ ਸੰਘਰਸ਼ਾ ਜਿਹੜਾ ਪੰਜਾਬ ਤੋਂ ਵੱਡੇ ਪੱਧਰ ਤੇ ਹੋਏਗਾ ਜਿਸੇ ਹੋਰ ਕੰਮਾਂ ਤੇ ਲੱਗੇ ਹੋਇਆ ਸੀ ਆਪਣੀ ਟੀਮ ਦੇ ਤਕਰੀਬਨ ਜਿੰਨੇ ਵੀ ਸਾਡੇ ਸਾਥੀ ਨੇ ਸਹਿਯੋਗੀ ਨੇ ਕਾਰਨ ਨੇ ਉਹ ਤਕਰੀਬਨ ਆਪਾਂ ਆਪਣੀ ਥਾਂ ਤੇ ਡਿਊਟੀ ਨਿਭਾ ਰਹੇ ਆ ਸਾਰੇ ਸਾਰੇ ਥਾਂਵਾਂ ਤੋਂ ਰਾਜਨ ਨੇ ਗਿਰਪੁਰ ਚ ਦਰਖਾਸਤ ਦਿੱਤੀ ਹੋਈ ਐ ਹੁਣ ਤਵਾੜੀ ਜੀ ਨੇ ਅਸ਼ੋਕ ਤਵਾੜੀ ਜੀ ਨੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਦਰਖਾਸਤ ਦਿੱਤੀ ਹੋਈ ਐ ਜਿਹੜਾ ਤਵਾੜੀ ਨਿਰਣੇ ਲੇਗਾ ਉਥੇ ਕਿਸੇ ਵੀ ਸੰਘਰਸ਼ ਦਾ ਅਸੀਂ ਤਵਾੜੀ ਦੇ ਨਾਲ ਖੜੇ ਜਾਣਾ ਪਏਗਾ ਸਾਡਾ ਸਾਥੀ ਹੈ ਸਾਡਾ ਗੁਰੂ ਭਾਈ ਹੈ ਕਿਉਂਕਿ ਇਹ ਕਿਸੇ ਕੀਮਤ ਤੇ ਨਹੀਂ ਹੋਦਾ ਦਾ ਵੀ ਤਵਾੜੀ ਤੱਲਾ ਲੜਾਈ ਲੜੇ ਤੇ ਅਸੀਂ ਨਾ ਜਾਈਏ ਬਿਲਕੁਲ ਜਾਵਾਂਗੇ ਉਥੋਂ ਦੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਸਾਹਿਬ ਨੂੰ ਮੋਹਾਲੀ ਵਾਲਿਆਂ ਨੂੰ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਪਰਚਾ ਦਿੱਤਾ ਜਾਏ ਨਹੀਂ ਤਾਂ ਮਜਬੂਰੀ ਦੇ ਵਿੱਚ ਜੋ ਵੀ ਚੰਡੀਗੜ੍ਹ ਵਾਲੇ ਸਾਥੀ ਜੋ ਤਵਾੜੀ ਉਰੀ ਫੈਸਲਾ ਲੈਣਗੇ ਸਾਨੂੰ ਉਹਨਾਂ ਦੇ ਫੈਸਲੇ ਨਾਲ ਸਮਰਥਨ ਕਰਦਿਆਂ ਹੋਇਆਂ ਚੰਡੀਗੜ੍ਹ ਉੱਥੇ ਆਪਣੇ ਸਾਥੀਆਂ ਸਮੇਤ ਹਾਜ਼ਰ ਹੋਣਾ ਪਏਗਾ ਧਰਨਾ ਲਾਹਣਾ ਕਿਸੇ ਮਾਰਚ ਕਰਨਾ ਹੋਵੇ ਸੀਐਮ ਦੇ ਜਾਣਾ ਕਿਤੇ ਵੀ ਜਾਣਾ ਹੋਵੇ ਜਾਵਾਂਗੇ ਪਰ ਇਹ ਮਾਫੀਨਾਮਾ ਜਿਹੜਾ ਅੱਜ ਹੋਇਆ ਉਹ ਬਿਲਕੁਲ ਮੋਟਕੋਨ ਕਰਦੇ ਹਾਂ ਕੋਈ ਮਾਫੀਨਾਮਾ ਨਹੀਂ ਨਾ ਇਹਨਾਂ ਕੋਲ ਕੋਈ ਕਰਨ ਦਾ ਅਧਿਕਾਰ ਹੈ ਨਾ ਮਾਫੀਆ ਦੇਣ ਦਾ ਅਧਿਕਾਰ ਹੈ ਕੋਈ ਚੈਰੀਟੇਬਲ ਟਰਸਟ ਕਦੀ ਕਿਸੇ ਨੂੰ ਮਾਫ ਨਹੀਂ ਕਰਿਆ ਕਰਦੇ ਉਹ ਇੱਕ ਸੇਵਾ ਵਾਸਤੇ ਹੁੰਦੇ ਆ ਟਰਸਟ ਇਹ ਟਰਸਟ ਉਸ ਤੋਂ ਕਈ ਗੁਣਾ ਵੱਧ ਕੇ ਜਿਹੜੇ ਉਹਦੇ ਪ੍ਰਮੁੱਖ ਨੇ ਹੈੱਡ ਬੀਬੀ ਉਹ ਕਈ ਗੁਣਾ ਵੱਧ ਕੇ ਧਰਮ ਤਿੰਟਰਫੇਰੈਂਸ ਜਿਹੜੀ ਆ ਉਹ ਚਲਾ ਰਹੀ ਆ ਉਹ ਨਹੀਂ ਚੱਲਣੀ ਨਾ ਕਿਸੇ ਮੰਡੀ ਨਿਯੋਗਨ ਨਾ ਮੰਡੀ ਜਾ ਸਕਦੀ ਹੈ ਕਰਕੇ ਇਹਨਾਂ ਸ਼ਬਦਾਂ ਨਾਲ ਸ਼ਮਾ ਲਾ ਯਾਤਕਾਂ ਤੁਹਾਨੂੰ ਸਭ ਨੂੰ ਬੇਨਤੀ ਆ ਵੀਡੀਓ ਵੱਤਵਾ ਦੀ ਸ਼ੇਅਰ ਕਰਿਓ ਤਾਂ ਜੋ ਹਰ ਹਿੰਦੂ ਤੱਕ ਪਹੁੰਚ ਸਕੇ ਤੇ ਜਿਹੜਾ ਇਹ ਮਾਫੀਨਾਮਾ ਹੈ ਇਹਨੂੰ ਮੁੰਡ ਤੋਂ ਅਨਕਾਰਿਆ ਜਾ ਸਕੇ ਇਹ ਜਿਹੜੇ ਠੇਕੇਦਾਰ ਨੇ ਧਰਮ ਦੇ ਇਹ ਨਾ ਕਿਸ ਨੇ ਬਣਾਏ ਨਾ ਕਿਸ ਨੇ ਕੀਤੇ ਆਪਣੇ ਆਪ ਬਣੇ ਹੋਏ ਧਰਮ ਦੇ ਠੇਕੇਦਾਰਾਂ ਨੂੰ ਇਸ ਗੱਲ ਤੋਂ ਐਕੀ ਸਭ ਤੋਂ ਵੀ ਲੈਣਾ ਚਾਹੀਦਾ ਤੇ ਮੇਰੀ ਸਲਾਹ ਵੀ ਹੈ ਪਹਿਲਾਂ ਧਰਮ ਨੂੰ ਪੜ੍ਹਨਾ ਚਾਹੀਦਾ ਉਸ ਤੋਂ ਬਾਅਦ ਧਰਮ ਦੇ ਕੋਈ ਜਿਹੜੇ ਕਾਰਜ ਹੈ ਉਹ ਕਰਨੇ ਚਾਹੀਦੇ ਹੈ ਜੈ ਮਾਈ ਜੈ ਮਹਾਤਮਾ